Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ, ਜਿੱਥੇ ਕਿ ਅਸੀਂ ਤੁਹਾਨੂੰ ਸਾਡੇ ਇਸ ਚੈਨਲ ਦੇ ਰਾਹੀਂ ਨਵੇਂ-ਨਵੇਂ ਆਉਂਦੀਆਂ ਸਰਕਾਰੀ ਨੌਕਰੀਆਂ ਦੀ ਅਪਡੇਟ ਬਾਰੇ ਦੱਸਦੇ ਰਹਿੰਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਜੋ ਨਵੀਂ ਭਰਤੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ SAS Nagar district court recruitment offline form 2025 ਦੇ ਲਈ। ਸੋ ਇਹ SAS Nagar ਦੀ ਪੋਸਟ ਹੈ, ਯਾਨੀ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਜਿਹੜੀ ਕਿ 10 ਮਾਰਚ 2025 ਨੂੰ ਹੀ ਹਾਲੇ ਹੀ ਅਜੇ ਆਈ ਆ। ਇਸ ਵਿੱਚ ਕੁੱਲ 67 ਵੈਕੰਸੀਆਂ ਨੇ, ਆਫਲਾਈਨ ਇਹ ਭਰਤੀ ਆ। ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਕੁਆਲੀਫਿਕੇਸ਼ਨ BA ਯਾਨੀ ਕਿ ਬੈਚਲਰ ਆਫ ਆਰਟਸ ਜਾਂ BSc ਹੋਣੀ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਇਸ ਦੀ ਰਿਕਰੂਟਮੈਂਟ ਦੀ ਇੰਪੋਰਟੈਂਟ ਡੇਟਸ ਨੇ, ਉਸ ਦੀ ਗੱਲ ਕਰ ਲਈਏ ਤਾਂ 10 ਮਾਰਚ ਤੋਂ ਇਹ ਫਾਰਮ ਅਪਲਾਈ ਹੋਣੇ ਸਟਾਰਟ ਨੇ। 20 ਮਾਰਚ ਤੱਕ ਤੁਸੀਂ ਆਪਣੇ ਇਹ ਜੋ ਹੈ ਫਾਰਮ ਨੂੰ ਅਪਲਾਈ ਕਰ ਸਕਦੇ ਹੋ। ਇਸ ਵਿੱਚ ਜੋ ਏਜ ਰੱਖੀ ਗਈ ਹੈ, 18 ਤੋਂ 37 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ ਤੇ ਏਜ ਰਿਲੈਕਸੇਸ਼ਨ ਵੀ ਇਸ ਦੇ ਵਿੱਚ ਰੂਲਸ ਦੇ ਮੁਤਾਬਿਕ ਤੁਹਾਨੂੰ ਦਿੱਤੀ ਜਾਣੀ ਆ। ਤੇ ਇਸ ਵਿੱਚ ਜੋ ਫੀਸ ਇਹਨਾਂ ਨੇ ਰੱਖੀ ਗਈ ਹੈ, ਸਪੈਸ਼ਲੀ ਮੈਂਸ਼ਨ ਕੀਤਾ ਕਿ ਇਸ ਵੀ ਫਾਰਮ ਨੂੰ ਅਪਲਾਈ ਕਰਨ ਲਈ ਕੋਈ ਵੀ ਫੀਸ ਨਹੀਂ ਹੈ। ਤੇ ਤੁਸੀਂ ਇਸ ਕਰਕੇ ਇਸ ਪੋਸਟ ਨੂੰ ਜ਼ਰੂਰ ਅਪਲਾਈ ਕਰੋ, ਜਿਹੜੇ ਵੀ ਡਿਗਰੀ ਪਾਸ ਬੱਚੇ ਨੇ। ਨੈਕਸਟ, ਇਸ ਵਿੱਚ ਜੋ ਰਿਕਰੂਟਮੈਂਟ ਦੀ ਗੱਲ ਕਰ ਲਈਏ ਤਾਂ ਜੋ ਇਸ ਵਿੱਚ ਵੈਕੰਸੀਆਂ ਨੇ, ਕਲਰਕ ਦੀ ਪੋਸਟ ਆ, ਜਿਸ ਵਿੱਚ ਕੁੱਲ 27 ਵੈਕੰਸੀਆਂ, 39 ਵੈਕੰਸੀਆਂ ਨੇ। ਤੇ ਜੋ ਸਟੈਨੋਗ੍ਰਾਫਰ ਗ੍ਰੇਡ ਥਰਡ ਦੀ ਵੈਕੰਸੀ ਆ, ਉਸ ਵਿੱਚ ਕੁੱਲ 28 ਵੈਕੰਸੀਆਂ ਨੇ। ਅਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰ ਦਿੱਤੀ ਆ, ਜਿਸ 'ਤੇ ਜਾ ਕੇ ਤੁਸੀਂ ਬਾਕੀ ਦੀ ਡਿਟੇਲ ਇਸ ਵਿੱਚ ਚੈੱਕ ਕਰ ਲੈਣੀ ਆ, ਜਿਹੜੀ ਵੀ ਡਿਟੇਲ ਦੀ ਤੁਹਾਨੂੰ ਇਸ ਵਿੱਚ ਜ਼ਰੂਰਤ ਆ। ਤੇ ਜੇਕਰ ਤੁਸੀਂ ਇਸ ਪੋਸਟ ਨੂੰ ਹੋਰ ਜ਼ਿਆਦਾ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣ ਲਈ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ ਜਾਂ ਫਿਰ ਤੁਸੀਂ ਸਾਨੂੰ WhatsApp ਵੀ ਕਰ ਸਕਦੇ ਹੋ। ਘਰ ਬੈਠੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਭਰਨਾ ਵੀ, ਖੁਦ ਅਪਲਾਈ ਕਰਨਾ ਸਿੱਖ ਸਕਦੇ ਹੋ। ਨਾਲ ਹੀ ਇੰਟਰਨੈਟ ਕੈਫੇ ਦਾ ਅਤੇ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੰਮ ਵੀ ਤੁਸੀਂ ਸਿੱਖ ਸਕਦੇ ਹੋ।